ਸਾਡੇ ਘਰ ਦੇ ਘਰੇਲੂ ਕਲੇਸ਼ ਹੋ ਗਏ ਜੀ, ਲੋਕ ਬਹੁਤ ਪਰੇਸ਼ਾਨ ਹੁੰਦੇ ਨੇ, ਘਰਾਂ ਦੇ ਵਿੱਚ ਕਲੇਸ਼ ਕਈਆਂ ਦੇ ਰਹਿੰਦਾ ਹੀ ਆ ਕਿ ਕੋਈ ਬੱਚਾ ਨਹੀਂ ਮੰਨਦਾ ਜਾਂ ਬੱਚਾ ਗਲਤ ਰਾਹ 'ਚ ਪਿਆ ਹੋਇਆ। ਬਹੁਤ ਲੋਕ ਹੁੰਦੇ ਜਿਹੜੇ ਸਟ੍ਰੈਸ 'ਚ ਹੁੰਦੇ ਆਪਣੇ ਬਿਜ਼ਨਸ ਨੂੰ ਲੈ ਕੇ ਕਿ ਸਾਡਾ ਕੰਮਕਾਰ ਨਹੀਂ ਚੱਲਦਾ, ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਲੇਕਿਨ ਚੱਲ ਨਹੀਂ ਰਿਹਾ।
ਹੂੰ ਹੂੰ
ਤੇ ਉਹ ਕੀ ਕ- ਕੀ ਕੋਈ ਘਰ ਦੇ ਵਿੱਚ ਇਹੋ ਜਿਹੀ ਦਸ਼ਾ ਬਣੀ ਹੁੰਦੀ ਹੈ ਕਿ ਇਹ ਇਹ ਕਾਰਨ ਬਣਦੇ ਨੇ ਘਰੇਲੂ ਕਲੇਸ਼ ਜਾਂ ਬਿਜ਼ਨਸ ਨਹੀਂ ਚੱਲਣ ਦੇ ਜੀ?
ਦੇਖੋ, ਜੋਤਿਸ਼ ਦੇ ਵਿੱਚ ਤਾਂ ਹਰ ਬੰਦੇ ਦੀ ਕੁੰਡਲੀ ਦੇਖ ਕੇ ਹੀ ਉਹਦਾ ਆਪਾਂ ਐਨਾਲਿਸਿਸ ਕਰਕੇ ਦੱਸ ਸਕਦੇ ਹਾਂ ਵੀ ਆਹ ਕਾਰਨ ਹੈ।
ਜੀ।
ਘਰ ਦੇ ਵਿੱਚ ਕੋਈ ਨਾ ਕੋਈ ਵਾਸਤੂ ਫਾਲਟ ਹੁੰਦਾ ਜਿਹਦੇ ਕਰਕੇ Negativity ਫੈਲਦੀ ਹੈ, ਕਲੇਸ਼ ਰਹਿੰਦਾ, ਕੰਮਕਾਰ ਨਹੀਂ ਚੱਲਦਾ।
ਹੂੰ
ਮੰਨ ਲਓ ਲੱਖ ਰੁਪਈਆ ਆ ਗਿਆ ਤਾਂ ਸਵਾ ਲੱਖ ਜਾਣ ਵਾਸਤੇ ਪਹਿਲਾਂ ਰਸਤਾ ਬਣਿਆ ਪਿਆ ਹੁੰਦਾ, ਪੈਸਾ ਘਰੇ ਟਿਕਦਾ ਨਹੀਂ।
ਹਾਂ। ਜੀ।
ਉਹਦੇ ਲਈ ਦੇਖੋ, ਇੱਕ ਤਾਂ ਹੈ ਕਿ ਜਿਹੜਾ ਤੁਹਾਡਾ ਸੇਫ ਹੈ ਘਰ ਦਾ, ਜਿੱਥੇ ਤੁਸੀਂ ਪੈਸੇ ਗਹਿਣੇ ਰੱਖਦੇ ਹੋ, ਉਹ ਪੇਟੀ ਅਲਮਾਰੀ ਕਿਤੇ ਵੀ ਹੋ ਸਕਦਾ, ਉਹਦੇ ਵਿੱਚ ਘੜੀ ਤੇ ਫੋਨ, ਕੈਲਕੂਲੇਟਰ, ਇਲੈਕਟ੍ਰੋਨਿਕ ਆਈਟਮ ਜਾਂ ਮਕੈਨੀਕਲ ਘੜੀਆਂ ਹੁੰਦੀਆਂ ਸੀ ਪਹਿਲਾਂ, ਇਹ ਚੀਜ਼ਾਂ ਕੈਸ਼ ਤੇ ਜਵੈਲਰੀ ਦੇ ਨਾਲ ਕਦੀ ਭੁੱਲ ਕੇ ਵੀ ਨਹੀਂ ਰੱਖਣੀਆਂ।
ਹੂੰ ਹੂੰ। ਓਕੇ।
ਚਾਹੇ ਘੜੀ ਬੰਦ ਹੈ, ਚਾਹੇ ਘੜੀ ਚੱਲਦੀ ਹੈ, ਉਹ ਚਾਹੇ ਚਾਬੀ ਵਾਲੀ ਹੈ ਚਾਹੇ ਸੈੱਲ ਵਾਲੀ, ਇਸ ਗੱਲ ਨਾਲ ਮਤਲਬ ਨਹੀਂ। ਜਿਹੜੀ ਘਰ ਦਾ ਸੇਫ ਤੇ Locker ਆ, ਉਹਦੇ ਵਿੱਚ ਘੜੀ, ਫੋਨ, ਕੈਲਕੂਲੇਟਰ ਇੱਦਾਂ ਦੀਆਂ ਚੀਜ਼ਾਂ ਕਦੀ ਨਹੀਂ ਰੱਖਣੀਆਂ। ਜੇ ਪਈਆਂ, ਜਿਹਦੇ ਘਰ ਪਈਆਂ ਤਾਂ ਉਹ ਚੱਕ ਦਿਓ। ਦੂਸਰਾ, ਅਗਰ Negativity ਹੈ ਬਹੁਤ ਜ਼ਿਆਦਾ ਤਾਂ ਕੱਚ ਦੀ ਕੌਲੀ 'ਚ ਫਟਕੜੀ ਦੀ ਟੁਕੜੀ ਰੱਖਣੀ ਹੈ। ਕੌਲੀ ਨੂੰ ਟੋਇਲਟ ਜਾਂ ਵਾਸ਼ਰੂਮ ਦੇ ਵਿੱਚ ਉੱਚੀ ਜਗ੍ਹਾ 'ਤੇ ਰੱਖ ਦੇਣਾ।
ਠੀਕ ਹੈ।
ਇੱਕ ਵਾਰ ਰੱਖ ਦਿੱਤੀ ਨਾ ਫਟਕੜੀ, ਮੁੜ ਕੇ ਉਹਨੂੰ ਉਂਗਲ ਨਹੀਂ ਲੱਗਣੀ ਚਾਹੀਦੀ, ਟੱਚ ਨਹੀਂ ਕਰਨਾ ਤੇ ਕੌਲੀ ਨੂੰ ਢੱਕ ਕੇ ਨਹੀਂ ਰੱਖਣਾ, ਓਪਨ ਹੋਣੀ ਚਾਹੀਦੀ ਹੈ।
ਖੁੱਲੀ।
ਸੱਤ ਕੁ ਦਿਨ ਬਾਅਦ, ਮਤਲਬ ਇਹਦਾ ਕੋਈ ਫਿਕਸ ਟਾਈਮ ਨਹੀਂ ਹੈ ਵੀ ਸੱਤ ਦਿਨ ਜਾਂ ਦਸ ਦਿਨ ਬਾਅਦ ਹੀ, ਸੱਤ ਕੁ ਦਿਨ ਬਾਅਦ ਕੌਲੀ ਚੱਕਣੀ ਹੈ ਇਸ ਤਰ੍ਹਾਂ, ਕੌਲੀ ਚੱਕ ਕੇ ਟੋਇਲਟ ਸ਼ੀਟ ਦੇ ਉੱਪਰ ਮੁੱਧੀ ਕਰ ਦੇਣੀ ਹੈ ਤਾਂ ਕਿ ਫਟਕੜੀ ਹੈ ਜਿਹੜੀ ਉਹ ਵਿੱਚ ਚਲੀ ਜਾਵੇ ਤੇ ਉੱਤੋਂ ਤੁਸੀਂ ਫਲੱਸ਼ ਦੱਬ ਦਿਓ।
ਠੀਕ ਹੈ।
ਕੌਲੀ ਨੂੰ ਟੂਟੀ ਥੱਲੇ ਰੱਖ ਦੇਣਾ, ਦੋ ਮਿੰਟ ਪਾਣੀ ਚੱਲੂਗਾ, ਉਸ ਤੋਂ ਬਾਅਦ ਉਹਨੂੰ ਧੋਣਾ ਚੰਗੀ ਤਰ੍ਹਾਂ ਸਾਬਣ ਸਰਫ ਨਾਲ ਸਾਫ਼ ਕਰਕੇ, ਫਿਰ ਇੱਕ ਟੁਕੜੀ ਲੈਣੀ ਹੈ, ਉਹਦੇ 'ਚ ਰੱਖਣੀ ਹੈ, ਰੱਖ ਕੇ ਕੌਲੀ ਚੱਕ ਕੇ ਉੱਪਰ ਰੱਖ ਦੇਣੀ ਹੈ।
ਹੂੰ ਹੂੰ ਠੀਕ।
ਕਦੀ ਵੀ ਵਿੱਚੋਂ ਫਟਕੜੀ ਹੱਥ ਨਾਲ ਚੱਕ ਕੇ ਕਮੋਡ 'ਚ ਨਹੀਂ ਸਿੱਟਣੀ।
ਓਕੇ, ਪੁੱਠੀ ਕਰਨੀ ਕੌਲੀ।
ਹਾਂ, ਕੌਲੀ ਪੁੱਠੀ ਕਰਨੀ ਹੈ, ਕਿਉਂਕਿ ਸਾਰੀ Negativity ਜਿੰਨੀ ਹੈ ਉਹ ਫਟਕੜੀ 'ਚ ਇਕੱਠੀ ਹੋਣੀ ਹੈ।
ਠੀਕ ਹੈ।
ਜੇ ਤੁਸੀਂ ਉਹਨੂੰ ਟੱਚ ਕਰ ਲਿਆ ਉਹ ਤਾਂ ਵਾਪਸ ਫੇਰ ਤੁਹਾਡੇ 'ਚ ਆ ਗਈ।
ਹੂੰ।
ਉਹਨੂੰ ਤਾਂ ਫਲੱਸ਼ ਕਰਨਾ। ਜੇ ਉੱਥੇ ਦੁਕਾਨ ਹੈ, ਉੱਥੇ ਕੋਈ ਹੈ ਨਹੀਂ ਟੋਇਲਟ, ਤਾਂ ਬਾਹਰ ਗੰਦੀ ਨਾਲੀ 'ਚ ਸਿੱਟ ਸਕਦੇ ਆ।
ਜਾਂ ਉਹਨੂੰ ਲਿਜਾ ਕੇ ਕਿਤੇ ਬਾਹਰ ਹੋਰ ਗੰਦੀ ਜਗ੍ਹਾ ਤੇ ਸਿੱਟ ਸਕਦੇ ਹਾਂ।
ਠੀਕ ਹੈ।
ਸੋ ਇਹ ਐਸ ਇਹ ਉਪਾਅ ਹੈ ਜਿਹਦੇ ਨਾਲ Negativity ਹੈ ਜਿਹੜੀ ਘਰੋਂ ਹਟਣੀ ਸ਼ੁਰੂ ਹੋਊਗੀ। ਤੇ ਅਗਰ ਉੱਥੇ ਘੜੀ ਜਾਂ ਫੋਨ ਵਗੈਰਾ ਪਿਆ, ਉਹਨੂੰ ਚੱਕ ਦੇਣ, ਔਰ ਅਗਰ ਪੋਸੀਬਲ ਹੈ, ਕੋਈ ਰੱਖ ਸਕਦਾ ਆਪਦੇ ਉਹਦੇ ਵਿੱਚ, ਉਹ ਮਤਲਬ ਅਫੋਰਡ ਕਰਦਾ, ਤਾਂ ਸੋਨੇ ਦੀ ਇੱਕ ਇੱਟ ਛੋਟੀ ਜਿਹੀ, ਉਹਦੇ ਵਜ਼ਨ ਜਾਂ ਸਾਈਜ਼ ਨਾਲ ਮੈਟਰ ਨਹੀਂ ਕਰਦਾ ਵੀ ਕਿੰਨੇ ਵਜ਼ਨ ਦੀ ਹੋਵੇ ਜਾਂ ਕਿੰਨੇ ਇੰਚ ਵੱਡੀ ਹੋਵੇ, ਛੋਟੀ ਹੋਵੇ, ਉਹ ਨਿੱਕੀ ਜਿਹੀ ਚਾਹੇ ਬਣਾਓ, ਤੇ ਇੱਕ ਚਾਂਦੀ ਦੀ ਠੋਸ ਹੋਵੇ, ਵਿੱਚੋਂ ਖੋਖਲਾ ਨਾ ਹੋਵੇ, ਵੀ ਉੱਤੋਂ ਆਪਾਂ ਹਾਂ, ਉਹ ਬਣਾ ਕੇ ਘਰ ਦੇ ਸੇਫ ਦੇ ਵਿੱਚ, Locker ਦੇ ਵਿੱਚ ਰੱਖਣਾ ਚਾਹੀਦਾ।
ਠੀਕ ਹੈ। ਹੂੰ ਹੂੰ ਹੂੰ। ਹੂੰ ਹੂੰ ਹੂੰ। ਠੀਕ ਹੈ, ਭਰੀ ਹੋਵੇ ਪੂਰੀ। ਹੂੰ। ਠੀਕ ਹੈ। ਨਹੀਂ, ਤੁਸੀਂ ਦੋਨੋਂ ਕਹਿ ਰਹੇ ਹੋ ਕਿ ਚਾਂਦੀ ਗੋਲਡ ਦੋਵੇਂ?
ਗੋਲਡ ਦੀ ਵੀ, ਚਾਂਦੀ ਦੀ ਵੀ। ਜਿਹੜਾ ਗੋਲਡ ਦੀ ਨਹੀਂ ਰੱਖ ਸਕਦਾ, ਉਹ ਘੱਟੋ ਘੱਟ ਚਾਂਦੀ ਦੀ ਤਾਂ ਰੱਖੇ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ। ਤੁਹਾਨੂੰ ਮਿਲਣਾ ਹੋਵੇ ਜੀ ਤੇ ਕਿਹੜੇ ਕਿਹੜੇ ਦਿਨ ਮਿਲ ਸਕਦੇ ਆਪਾਂ, ਕਿੱਥੇ ਮਿਲ ਸਕਦੇ, ਇੱਕ ਵਾਰ ਉਹ ਪਲੀਜ਼ ਜ਼ਰੂਰ ਦੱਸ ਦਿਓ।
ਸਾਡਾ ਜਿਹੜਾ ਆਫਿਸ ਹੈ ਉਹ ਮੁੱਲਾਂਪੁਰ ਦਾਖਾ, ਡਿਸਟ੍ਰਿਕਟ ਲੁਧਿਆਣਾ 'ਚ ਹੈ, ਤੇ ਨੌ ਤੋਂ ਲੈ ਕੇ ਦੋ ਵਜੇ ਤੱਕ ਅਸੀਂ ਪਰਚੀ ਕੱਟਦੇ ਹਾਂ, ਇੱਥੇ ਮਿਲਦੇ ਹਾਂ।
ਹੂੰ।
ਵੀਰਵਾਰ ਵਾਲੇ ਦਿਨ ਅਸੀਂ ਆਫਿਸ ਬੰਦ ਰੱਖਦੇ ਹਾਂ। ਸ਼ੁੱਕਰਵਾਰ, ਸ਼ਨੀਵਾਰ ਤੇ ਮੰਗਲਵਾਰ, ਇਹ ਦਿਨ ਅਸੀਂ ਪਬਲਿਕ ਨੂੰ ਡੀਲ ਨਹੀਂ ਕਰਦੇ। ਉਦਣ ਅਸੀਂ ਸਪੈਸ਼ਲ, ਜਿਸ ਤਰ੍ਹਾਂ ਹੁਣ ਸ਼ਨੀਵਾਰ ਹੈ, ਸ਼ਨੀਵਾਰ ਨੂੰ ਵੀਕਐਂਡ ਤੇ ਸਾਡੇ ਜਿਹੜੇ ਬਾਹਰਲੇ ਕਲਾਇੰਟ ਆ, ਉਹਨਾਂ ਨੇ ਟਾਈਮ ਬੁੱਕ ਕਰਾਇਆ ਹੁੰਦਾ, ਉਹਨਾਂ ਨਾਲ ਗੱਲ ਕਰਨੀ ਹੁੰਦੀ ਹੈ, ਉਹ ਸਾਰਾ ਟਾਈਮ ਉਹਨਾਂ ਨੂੰ ਦਿੱਤਾ ਜਾਂਦਾ।
ਜੀ, ਉਹਨਾਂ ਦੀ ਹੂੰ।
ਮੰਗਲਵਾਰ ਤੇ ਸ਼ੁੱਕਰਵਾਰ ਵਾਲੇ ਦਿਨ ਜਿਹੜੇ ਹਵਨ ਹੈ ਉਹ ਹੁੰਦੇ ਆ, ਇਸ ਕਰਕੇ ਪਬਲਿਕ ਡੀਲਿੰਗ ਉਸ ਦਿਨ ਨਹੀਂ ਹੁੰਦੀ।
ਠੀਕ ਹੈ।
ਵੀਰਵਾਰ ਨੂੰ ਅਸੀਂ ਛੁੱਟੀ ਕਰਦੇ ਹਾਂ, ਬਾਕੀ ਦਿਨ ਓਪਨ ਹੈ, ਜਦ ਮਰਜ਼ੀ ਆਓ, ਪਰ ਆਪਦਾ ਟਾਈਮ ਹੈ ਜਿਹੜਾ ਅਪੁਆਇੰਟਮੈਂਟ ਲਏ ਤੋਂ ਬਿਨਾਂ ਨਾ ਆਓ।
ਤੁਸੀਂ ਕਾਲ ਕਾਲ ਕਰਕੇ ਆਏ ਹੋ। ਹੁਣ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਲੋਕ ਬਾਹਰੋਂ ਤੁਹਾਨੂੰ ਕਾਲ ਕਰਦੇ ਨੇ, ਮਤਲਬ ਤੁਸੀਂ ਬਾਹਰਲੀ ਜਨਤਾ ਨਾਲ ਡੀਲ ਕਰਦੇ ਹੋ?
ਬਿਲਕੁਲ ਕਰਦੇ ਆ ਜੀ।
ਮਤਲਬ ਬਾਹਰਲੇ ਦੇਸ਼ 'ਚ ਬੈਠੇ ਹੋਏ ਨੇ, ਫੋਨ ਤੇ ਕਾਲ ਤੇ।
ਹਾਂ, ਉਹਦੇ ਵਿੱਚ ਕੀ ਹੈ, ਉਹ 'ਚ ਵੀਹ ਬਾਈ ਦਿਨ ਦੀ ਵੇਟਿੰਗ ਆ, ਕਿਉਂਕਿ ਇੱਕ ਦਿਨ ਦੇ ਵਿੱਚ ਤੁਸੀਂ ਅਗਰ ਚੰਗੀ ਤਰ੍ਹਾਂ ਕੁੰਡਲੀ ਦੇਖਣੀ ਹੈ ਕਿਸੇ ਦੀ, ਤਾਂ ਉਹਦੇ ਵਿੱਚ ਆਪਾਂ ਨੂੰ ਡੇਢ ਦੋ ਘੰਟੇ ਟਾਈਮ ਲੱਗ ਜਾਂਦਾ, ਤਿੰਨ ਵੀ ਲੱਗ ਜਾਂਦਾ।
ਜੀ। ਹੂੰ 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 ਹੂੰ। ਹੂੰ।
ਕਿੰਨੇ ਕੁ ਬੰਦਿਆਂ ਨੂੰ ਤੁਸੀਂ ਦੇਖ ਲਓਗੇ?
ਬਿਲਕੁਲ ਬਿਲਕੁਲ।
ਇਸ ਕਰਕੇ ਉਹ ਅਸੀਂ ਦੱਸਦੇ ਹਾਂ ਫੋਨ 'ਤੇ ਵੀ ਇੰਨੀ ਕੁ ਵੇਟਿੰਗ ਆ, ਉਹ ਆਪਦੀ ਫੀਸ ਪਾ ਕੇ ਆਪਦਾ ਟਾਈਮ ਬੁੱਕ ਕਰਾ ਲੈਂਦੇ ਆ। ਫਿਰ ਉਸ ਟਾਈਮ ਅਸੀਂ ਉਹਨਾਂ ਨਾਲ, ਉਹਨਾਂ ਦੀ ਜਦੋਂ ਵਾਰੀ ਆਉਂਦੀ ਹੈ, ਗੱਲ ਕਰ ਲੈਂਦੇ ਹਾਂ। ਬਾਕੀ ਫੋਨ ਨੰਬਰ ਤੁਹਾਨੂੰ ਦਿੱਤੇ ਹੋਏ ਆ, ਇਹਨਾਂ ਫੋਨ ਨੰਬਰਾਂ 'ਤੇ ਕੰਟੈਕਟ ਕਰਕੇ ਰਿਸੈਪਸ਼ਨ 'ਤੇ ਅਪੁਆਇੰਟਮੈਂਟ ਲੈ ਕੇ ਫੇਰ ਹੀ ਆਓ, ਉਸ ਤੋਂ ਬਿਨਾਂ ਨਾ ਆਓ।